ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਘਰਾਚੋਂ ਵਿੱਚ ਨਗਰਕੀਰਤਨ ਨਿਕਲਣ ਵਾਲਾ ਹੈ। ਆਓ ਤੁਹਾਨੂੰ ਉਸ ਦੇ ਦਰਸ਼ਨ ਦੀਦਾਰ ਕਰਵਾਈਏ।
ਆਪਣੇ ਰਸਨਾ ਨੂੰ ਪਵਿੱਤਰ ਕਰੀਏ, ਕਿਉਂਕਿ ਸਾਹਿਬ ਦੇ। ਵਾਹਿਗੁਰੂ ਜੀ ਕੀ ਫਤਿਹ।
ਹੈ ਆਜ਼ਾਦ ਸਦਾ, ਰਹਿਣਾ ਹੈ ਆਜ਼ਾਦ ਸਦਾ, ਡਰਨਾ ਨਹੀਂ ਕਿਸੇ ਕੋਲੋਂ। ਰਹਿਣਾ ਹੈ ਆਜ਼ਾਦ ਸਦਾ, ਰਹਿਣਾ ਹੈ, ਡਰਨਾ ਨਹੀਂ ਕਿਸੇ ਕੋਲੋਂ। ਰਹਿਣਾ ਹੈ ਆਜ਼ਾਦ ਸਦਾ, ਰਹਿਣਾ ਹੈ ਫਿਰ ਵਿੱਚ, ਫਿਰ ਚਮਤਕਾਰ ਵਿੱਚ, ਮੌਤ ਨਾਲ ਸਿੱਧਾ ਨਾਤਾ।
ਪਰਮ ਸਨਮਾਨਯੋਗ ਗੁਰੂ ਸਵਾਰੇ ਖਾਲਸਾ ਜੀ, ਆਓ ਇੱਕ ਵਾਰੀ ਚੜ੍ਹਦੀ ਕਲਾ ਨਾਲ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਸੀਮਤ ਜਿਹਾ ਹੈ, ਮੈਂ ਸੀਮਤ ਸਮੇਂ ਅੰਦਰ ਇੱਕ ਬੰਦ ਤੁਹਾਡੀ ਸੇਵਾ ਅੰਦਰ ਕਵਾਂ, ਗੁਰੂ ਅਰਜਨ ਦੇਵ ਮਹਾਰਾਜ ਨੂੰ ਲਾਹੌਰ ਦੇ ਸ਼ਾਹੀ ਕਿਲੇ ਅੰਦਰ ਤੱਤੀ ਲੋਅ ਦੇ ਉੱਤੇ ਬਿਠਾਇਆ ਹੋਇਆ। ਅੱਗ ਦੇ ਭਾਂਬੜ ਜਲ ਰਹੇ ਆ ਤੇ ਗੁਰਦਿੱਤੇ ਭੜਪੂੰਜੇ ਨੂੰ ਲਿਆਂਦਾ ਗਿਆ, ਤੱਤੀ ਰੇਤ ਕਰਕੇ, ਤੱਤੀ ਰੇਤ ਦੇ ਕੜਛੇ ਭਰ ਭਰ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੀਰ ਚ ਪਾ ਰਹੇ। ਸ਼ਾਂਤੀ ਦਾ ਅਵਤਾਰ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਮੁਖ ਚੋਂ ਉਚਾਰਨ ਕਰ ਰਹੇ ਹੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਰੱਖਿਆ ਕਰ। ਉਹ ਜਦੋਂ ਸੁਣਿਆ ਕਹਿਰ ਦਾ ਸਾਕਾ, ਜਦੋਂ ਸੁਣਿਆ, ਉਹ ਜਦੋਂ ਸੁਣਿਆ ਕਹਿਰ ਦਾ ਸਾਕਾ, ਜਦੋਂ ਸੁਣਿਆ ਕਹਿਰ ਦਾ ਸਾਕਾ, ਉਹਨਾਂ ਕੋਲ ਸਾਈਂ ਆ ਗਿਆ ਚੱਲ ਕੇ, ਚੱਲ ਕੇ। ਉਹ ਕਿਹੜੀ ਗੱਲੋਂ ਬੈਠੇ ਪਾਤਸ਼ਾਹ ਤਵੀ ਮੱਲ ਕੇ। ਉਹ ਜਦੋਂ ਸੁਣਿਆ ਕਹਿਰ ਦਾ ਸਾਕਾ, ਚੱਲ ਕੇ, ਉਹ ਕਿਹੜੀ ਗੱਲੋਂ ਬੈਠੇ ਪਾਤਸ਼ਾਹ ਤਵੀ ਮੱਲ ਕੇ। ਉਹ ਕਿੱਥੇ ਸੁਖਮਣੀ ਨਰਮ ਵਿਛਾਉਣੇ, ਕਿੱਥੇ ਸੁਖਮਣੀ ਨਰਮ ਵਿਛਾਉਣੇ, ਕਿੱਥੇ ਤੱਤੀ ਲੋਅ ਮੱਚਦੀ, ਭਾਵੇ ਨਾ, ਭਾਵੇ ਨਾ, ਉਹ ਤੇਰਿਆਂ ਕੌਤਕਾਂ ਦੀ ਸਮਝ ਆਵੇ ਨਾ। ਉਹ ਕਰੋ ਹੁਕਮ ਗੁਰੂ ਦੀ ਇੱਕ ਵਾਰੀ, ਕਰੋ ਹੁਕਮ ਗੁਰੂ ਦੀ ਇੱਕ ਵਾਰੀ, ਧਰਤੀ ਆਕਾਸ਼ ਸ਼ਹਿਨਸ਼ਾਹ ਫੇਰ ਜਾ, ਫੇਰ ਜਾ।
ਪਰਮ ਸਨਮਾਨਯੋਗ ਗੁਰੂ ਸਵਾਰੇ ਖਾਲਸਾ ਜੀ, ਆਓ ਇੱਕ ਵਾਰੀ ਚੜ੍ਹਦੀ ਕਲਾ ਨਾਲ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਤਾ ਜੋ ਬੁਲ ਤਸਿਆ ਵੀਰਾਂ ਕੋਲ ਡੀਆਂ। ਉਹ ਜਜ਼ਬਾਤਾਂ ਨੂੰ ਲੰਬੀ ਲਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਖੂਨ ਸ਼ਹੀਦਾਂ ਦਾ।
ਪੱਥਰ ਕਰਦੇ ਹਰਕਤ ਮੁਰਦੇ ਸਰਕਣ ਲੱਗ ਪੈਂਦੇ, ਪੱਥਰ ਕਰਦੇ ਹਰਕਤ ਮੁਰਦੇ ਸਰਕਣ ਲੱਗ ਪੈਂਦੇ।
ਉਹ ਜਦੋਂ ਜ਼ੁਲਮ ਦੀ ਬਲੀ ਪਤਾ ਤੇ ਜਾਣਾ ਜਾਂਦੇ ਨੇ।